ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਨਾ ਨਵੀਂ ਖਬਰ ਪਤਾ ਲੱਗੀ ਆ, ਮੇਰੇ ਚੈਨਲ ਦੀ ਨਾ ਕਿਸੇ ਨੇ ਰਿਪੋਰਟ ਕਰੀ ਆ ਤੇ ਪਤਾ ਮੈਨੂੰ ਲੱਗ ਗਿਆ ਵੀ ਕਿਹਨੇ ਕਰੀ ਆ, ਕਿਉਂਕਿ ਮੈਂ ਗੂਗਲ ਤੇ ਜਿਹੜਾ ਕ੍ਰੋਮ ਹੁੰਦਾ ਡੈਸਕਟਾਪ, ਉੱਥੋਂ ਪਤਾ ਕਰ ਲਿਆ ਵੀ ਕਿਹੜੇ ਏਰੀਏ ਚੋਂ, ਕਿਹੜੇ ਪੰਜਾਬ ਦੇ ਸ਼ਹਿਰ ਚੋਂ ਮੇਰੇ ਚੈਨਲ ਦੀ ਰਿਪੋਰਟ ਹੋਈ ਆ, ਠੀਕ ਆ। ਤੇ ਕੋਈ ਨਾ, ਰੱਬ ਭਲਾ ਕਰੇ ਉਹਦਾ। ਤੇ ਰਿਪੋਰਟ ਕਿਉਂ ਕਰੀ ਆ, ਇਹ ਨਹੀਂ ਮੈਨੂੰ ਪਤਾ ਲੱਗਿਆ ਕਾਰਨ। ਤੇ ਤੁਸੀਂ ਮੇਰੀਆਂ ਕੋਈ ਵੀ ਵੀਡੀਓ ਦੇਖ ਲਿਓ, ਸਾਰੀਆਂ ਵੀਡੀਓ 'ਚ ਮੇਰਾ ਸਿਰ ਢਕਿਆ ਹੋਇਆ। ਮੈਂ ਕੋਈ ਗੰਦੀਆਂ ਵੀਡੀਓ ਨਹੀਂ ਪਾਈਆਂ, ਜਿਵੇਂ ਕਮਲ ਕੌਰ ਭਾਬੀ ਪਾਉਂਦੀ ਆ, ਠੀਕ ਆ। ਤੇ ਸਾਰੀਆਂ ਵੀਡੀਓ 'ਚ ਮੇਰਾ ਸਿਰ ਢਕਿਆ ਹੋਇਆ। ਮੇਰਾ ਚੈਨਲ ਧਾਰਮਿਕ ਆ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਮੈਂ ਫੈਨ ਆ, ਠੀਕ ਆ। ਪੰਜਾਬੀ ਫੈਮਿਲੀ ਨਾਲ ਮੈਂ ਬਿਲੋਂਗ ਕਰਦੀ ਹਾਂ, ਜੱਟ ਸਿੱਖ ਪਰਿਵਾਰ ਚੋਂ। ਤੇ ਮੇਰਾ ਚੈਨਲ ਉਹਨਾਂ ਨੇ ਰਿਪੋਰਟ ਕਰਿਆ ਹੈਗਾ ਸਿਰਫ ਜਿੱਦ ਨਾਲ ਵੀ ਇਹ ਪੈਸੇ ਕਮਾਉਂਦੀ ਆ, ਹਨਾ। ਕੋਈ ਨਾ, ਮੈਨੂੰ ਰੱਬ ਤੇ ਭਰੋਸਾ। ਮੈਂ ਜੇ ਚਾਹਾਂ ਦੋ ਚੈਨਲ ਹੋਰ ਬਣਾ ਲੈਣੇ ਆ। ਉਹ ਮੇਰੇ ਤੋਂ ਗਲਤੀ ਹੋ ਗਈ, ਆਪਦੇ ਚੈਨਲ ਦਾ ਨਾਂ ਦੱਸਿਆ ਗਿਆ ਉਹਨੂੰ, ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਚੈਨਲ ਇਹਦਾ, ਉਹਨਾਂ ਨੇ ਮੇਰੀ ਰਿਪੋਰਟ ਕਰੀ ਹੈ, ਠੀਕ ਆ। ਤੇ ਮੈਂ ਕੋਈ ਨਾ, ਹੁਣ ਮੈਂ ਹੋਰ ਮਿਹਨਤ ਕਰ ਲੂੰਗੀ। ਮੈਂ 3 ਸਾਲ ਬਾਅਦ ਮੈਨੂੰ ਪੇਮੈਂਟ ਆਈ ਸੀ ਪਹਿਲੀ, ਤੇ ਉਹਦਾ ਹੀ ਮਚੇਵਾ ਹੋ ਗਿਆ ਉਹਨਾਂ ਨੂੰ ਵੀ ਹਾਂ, ਇਹਨੂੰ ਪੇਮੈਂਟ ਆਉਣ ਲੱਗ ਗਈ ਗੂਗਲ ਤੋਂ, ਹਨਾ। ਮੈਂ ਤਾਂ ਆਪਦੀ ਮਿਹਨਤ ਕਰੀ ਹੈ YouTube ਤੇ, ਮੈਂ ਕਿਸੇ ਨਾਲ ਠੱਗੀ ਨਹੀਂ ਮਾਰੀ, ਕੋਈ ਗਲਤ ਕੰਟੈਂਟ ਨਹੀਂ ਪਾਏ, ਧਾਰਮਿਕ ਵੀਡੀਓ ਨੇ, ਸਿਰ ਢੱਕ ਕੇ ਵੀਡੀਓ ਪਾਉਣੀ। ਤੁਸੀਂ ਮੇਰਾ ਚੈਨਲ ਚੈੱਕ ਕਰ ਲਿਓ ਸਾਰਾ, ਕੋਈ ਗਲਤ ਵੀਡੀਓ ਪਾਈ ਆ ਜਿਵੇਂ ਕਮਲ ਕੌਰ ਭਾਬੀ ਪਾਉਂਦੀ ਹੈ ਜਾਂ ਹੋਰ ਪਾਉਂਦੀਆਂ ਨੇ। ਕੋਈ ਨਾ, ਮੈਂ ਹੋਰ ਚੈਨਲ ਬਣਾ ਲੈਣਾ ਹੁਣ। ਓਕੇ ਜੀ, ਬਾਏ।